ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥ ਸੰਗਿਆ ਜੀ ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਇਸ ਥਾਂ ਤੇ 1 ਰੁਪਿਆ ਰੱਖ ਲੈਂਦੇ ਹੋ ਤਾਂ ਮੰਨ ਕੇ ਚੱਲੋ ਕਿ ਦਿਨਾਂ ਵਿੱਚ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ ਸੋ ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਕੇ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੀ ਹਾਂ ਸਾਥ ਸੰਗਤ ਜੀ ਕਿ ਜੇਕਰ ਤੁਸੀਂ ਇਸ ਥਾਂ ਤੇ 1 ਰੁਪਿਆ ਰੱਖ ਕੇ ਆਉਂਦੇ ਹੋ ਦਿਨਾਂ ਵਿੱਚ ਤੁਹਾਡੀ ਕਿਸਮਤ ਬਦਲ ਜਾਵੇਗੀ। ਆਓ ਇਸ ਬਾਰੇ ਸਾਰੀ ਗੱਲਬਾਤ ਜਾਣਦੇ ਹਾਂ। ਸਾਥ ਸੰਗਤ ਜੀ ਪੁਰਾਣੇ ਵੇਲਿਆਂ ਦੀ ਗੱਲ ਹੈ ਇੱਕ ਵਾਰ ਇੱਕ ਨਗਰ ਵਿੱਚ ਇੱਕ ਮਨੁੱਖ ਆਪਣੀ ਪਤਨੀ ਨਾਲ ਰਹਿਹਾ ਕਰਦਾ ਸੀ। ਉਹ ਵਿਚਾਰਾ ਆਪ ਤੇ ਭੋਲਾ ਪਾਲਾ ਸੀ ਪਰ ਉਹਦੀ ਪਤਨੀ ਹਮੇਸ਼ਾ ਉਸਨੂੰ ਰੋਜ਼ ਹੀ ਕਿਸੇ ਨਾ ਕਿਸੇ ਗੱਲ ਤੋਂ ਤਾਨੇ ਮੇਰਣੇ ਦਿਆ ਕਰਦੀ ਸੀ ਉਹ ਨਗਰ ਦੇ ਵਿੱਚ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਿਆ ਕਰਦਾ ਸੀ ਅੱਜ ਜਦੋਂ ਅੰਮ੍ਰਿਤ ਵੇਲਾ ਹੋਇਆ ਨਾ ਉਸ ਸਮੇਂ ਜਦੋਂ ਰਾਜੇ ਮਹਾਰਾਜੇ ਨੇ ਕੋਈ ਐਲਾਨ ਕਰਨਾ ਹੁੰਦਾ ਸੀ ਤਾਂ ਉਹ ਢੋਲ ਨੂੰ ਸੁਬਾਹ ਹੀ ਵਜਾਉਣਾ ਸ਼ੁਰੂ ਕਰ ਦਿੰਦੇ ਸਨ ਅੱਜ ਸਵੇਰ ਦੇ ਸਮੇਂ ਜਦੋਂ ਢੋਲ ਵੱਜਣਾ ਸ਼ੁਰੂ ਹੋਇਆ ਜਦੋਂ ਸਾਰੇ ਲੋਕ ਬਾਹਰ ਆਏ ਤਾਂ ਉਹਨਾਂ ਨੇ ਉਸ ਰਾਜੇ ਦਾ ਜਿਹੜਾ ਪ੍ਰਸਤਾਵ ਸੀ ਜਾਂ ਕਹਿ ਲਾਓ ਐਲਾਨ ਸੀ ਉਹ ਸੁਣਨਾ ਆਰੰਭ ਕਰ ਦਿੱਤਾ ਰਾਜੇ ਨੇ ਐਲਾਨ ਕੀਤਾ ਕਿ ਜੇਕਰ ਕੋਈ ਵੀ ਭਵਿੱਖਬਾਣੀ ਕਰਦਾ ਹੈ ਉਹ ਸੱਚ ਹੋ ਜਾਂਦੀ ਹੈ ਤਾਂ ਮੈਂ ਉਸ ਨੂੰ 10000 ਸੋਨੇ ਦੀਆਂ ਮੋਹਰਾਂ ਦਿਆਂ ਕਰਾਂਗਾ ਹੁਣ ਨਾ ਸਾਰੇ ਲੋਕ ਰਾਜੇ ਦੇ ਮਹਿਲ ਜਾ ਕੇ ਭਵਿੱਖਬਾਣੀ ਕਰਨ ਲੱਗੇ ਹੁਣ ਜੇ ਕਿਸੇ ਦੀ ਸੱਚ ਹੋ ਜਾਂਦੀ ਤੇ ਰਾਜਾ ਉਸ ਨੂੰ 10000 ਸੋਨੇ ਦੀਆਂ ਮੋਹਰਾਂ ਦੇ ਦਿਆ ਕਰਦਾ ਹੁਣ ਉਹ ਜਿਹੜਾ ਗਰੀਬ ਮਨੁੱਖ ਸੀ ਉਹਦੀ ਪਤਨੀ ਕਹਿੰਦੀ ਕਿ ਤੂੰ ਵੀ ਰਾਜ ਮਹਿਲ ਜਾ ਤੇ ਤੂੰ ਵੀ ਉਥੇ ਜਾ ਕੇ ਕੋਈ ਭਵਿੱਖਬਾਣੀ ਕਰਕੇ ਆ ਹੁਣ ਉਹ ਵਿਚਾਰਾ ਕਹਿਣ ਲੱਗਾ ਕਿ ਮੈਂ ਕਿਵੇਂ ਭਵਿੱਖਬਾਣੀ ਕਰ ਸਕਦਾ ਹਾਂ ਉਥੇ ਜਿੰਨੇ ਵੀ ਲੋਕ ਜਾਂਦੇ ਹਨ ਜਾਂ ਪੰਡਿਤ ਹੁੰਦੇ ਹਨ ਜਾਂ ਜੋਤਿਸ਼ ਤੇ ਜਾਂ ਫਿਰ ਵਿਦਵਾਨ ਉਹਨਾਂ ਕੋਲ ਗਿਆਨ ਹੈ ਉਹਨਾਂ ਨੇ ਉਸ ਦੇ ਹੀ ਸਹਾਰੇ ਗਿਨ ਮਿਥ ਕੇ ਭਵਿੱਖਬਾਣੀ ਕਰਕੇ ਉਥੇ ਆਉਂਦੇ ਹਨ ਜੋ ਸੱਚ ਹੋ ਜਾਂਦੀ ਹੈ ਤਾਂ ਰਾਜਾ ਉਹਨਾਂ ਨੂੰ ਫਿਰ ਸਨਮਾਨਿਤ ਕਰਦਾ ਹੈ ਮੇਰੇ ਕੋਲ ਨਾ ਵਿਦਿਆ ਕਲਾ ਦਾ ਗਿਆਨ ਹੈ ਮੈਂ ਕਿਵੇਂ ਭਵਿੱਖ ਬਾਣੀ ਕਰ ਸਕਦਾ ਹਾਂ ਜੇਕਰ ਗਲਤ ਭਵਿੱਖ ਬਾਣੀ ਹੋ ਗਈ ਤਾਂ ਰਾਜਾ ਮੇਰੇ ਪ੍ਰਾਣ ਵੀ ਹਰ ਸਕਦਾ ਹੈ ਉਹਦੀ ਪਤਨੀ ਕਹਿੰਦੀ ਮੈਨੂੰ ਨਹੀਂ ਪਤਾ ਤੋ ਜਾ ਤੇ ਉੱਥੇ ਜਾ ਕੇ ਭਵਿੱਖ ਬਾਣੀ ਕਰਕੇ ਆ ਉਹ ਵਿਚਾਰਾ ਹੁਣ ਉਹਦੇ ਤਾਨਿਆਂ ਮੇਣਿਆਂ ਤੋਂ ਤੰਗ ਪਰੇਸ਼ਾਨ ਹੋ ਕੇ ਇੱਕ ਇੱਕ ਦਿਨ ਅੰਮ੍ਰਿਤ ਵੇਲੇ ਤੁਰ ਪੈਂਦਾ ਹੈ ਉਹਦੇ ਘਰ ਤੋਂ ਨਾ ਜਿਹੜਾ ਰਾਜੇ ਦਾ ਮਹਿਲ ਹੁੰਦਾ ਹੈ ਬਹੁਤ ਜ਼ਿਆਦਾ ਦੂਰ ਹੁੰਦਾ ਹੈ ਹੁਣ ਉਹ ਤੁਰਦਾ ਤੁਰਦਾ ਰਾਜੇ ਦੇ ਮਹਿਲ ਦੇ ਕੋਲ ਇੱਕ ਸੰਗਣਾ ਬਾਗ ਹੁੰਦਾ ਹੈ ਉੱਥੇ ਜਾ ਕੇ ਬੈਠ ਜਾਂਦਾ ਹੈ ਹੁਣ ਜਦੋਂ ਬੈਠਿਆ ਹੁੰਦਾ ਹੈ ਤਾਂ ਉਹ ਜਿਹੜਾ ਰੁੱਖ ਸੀ ਉਸ ਰੁੱਖ ਦੇ ਥੱਲੇ ਇੱਕ ਸੰਤ ਫਕੀਰ ਜੀ ਬੈਠੇ ਸਨ ਉਹ ਕਿਸੇ ਵੀ ਚੀਜ਼ ਦਾ ਰੂਪ ਧਾਰਨ ਕਰ ਸਕਦੇ ਸਨ ਹੁਣ ਉਹ ਸੰਤ ਫਕੀਰ ਜੀ ਨੇ ਉਹਨੂੰ ਰੁੱਖ ਦੇ ਥੱਲੇ ਬੈਠਿਆ ਹੋਇਆ ਵੇਖਿਆ ਹੁਣ ਆਪਣੇ ਆਪ ਨਾਲ ਗੱਲਾਂ ਕਰਦਾ ਪਿਆ ਸੀ ਕਹਿੰਦਾ ਮੈਂ ਹੁਣ ਆ ਗਿਆ ਹਾਂ ਤੇ ਉਹਦੇ ਕਲੇਸ਼ ਤੋਂ ਡਰਦਾ ਘਰ ਵਾਲੀ ਤੋਂ ਆਇਆ ਹਾਂ ਪਰ ਉੱਥੇ ਜਾ ਕੇ ਮੈਂ ਭਵਿਕ ਬਾਣੀ ਕੀ ਕਰਾਂ ਜਿੰਨਾ ਰਾਜਾ ਖੁਸ਼ ਹੋ ਕੇ ਕੋਈ ਇਨਾਮ ਦੇ ਦੇਵੇ ਜਾਂ ਮੇਰੀ ਭਵਿਕ ਬਾਣੀ ਸੱਚੀ ਹੀ ਹੋ ਜੇ ਹੁਣ ਮੈਂ ਕੀ ਕਰਾਂ ਉਹ ਆਪਣੇ ਆਪ ਨਾਲ ਗੱਲਾਂ ਕਰੀ ਜਾ ਰਿਹਾ ਸੀ ਇੰਨੇ ਨੂੰ ਉਹ ਜਿਹੜੇ ਸੰਤ ਫਕੀਰ ਸਨ ਸੱਪ ਦਾ ਰੂਪ ਧਾਰਨ ਕਰਕੇ ਉਹਦੇ ਸਾਹਮਣੇ ਆ ਗਏ ਜਦੋਂ ਸਾਹਮਣੇ ਆਏ ਤੇ ਉਹ ਕਹ ਬਰਾ ਗਿਆ ਕਿ ਮਨਾ ਤੂੰ ਭਵਿਕ ਬਾਣੀ ਕਰਨ ਚੱਲਿਆ ਸੀ ਪਰ ਇੱਥੇ ਤੇ ਤੇਰੀ ਆਪਣੀ ਜਾਨ ਖਤਰੇ ਵਿੱਚ ਪੈ ਚੁੱਕੀ ਹੈ ਹੁਣ ਉਹ ਆਪਣੇ ਮਨ ਵਿੱਚ ਸੋਚ ਰਿਹਾ ਸੀ ਤਾਂ ਉਸ ਸੱਪ ਨੇ ਕਿਹਾ ਉਹ ਜਿਹੜੇ ਸੰਤ ਫਕੀਰ ਜੀ ਉਸੱਪ ਬਣੇ ਸਨ ਉਹਨਾਂ ਨੇ ਕਿਹਾ ਕਿ ਉਹ ਭਲਿਆ ਪੁਰਖਾ ਤੋਂ ਚਿੰਤਾ ਨਾ ਕਰ ਮੈਂ ਤੈਨੂੰ ਕੁਝ ਨਹੀਂ ਕਹਾਂਗਾ ਮੈਂ ਤੇ ਤੇਰੀ ਗੱਲ ਸੁਣ ਕੇ ਬਾਹਰ ਆਇਆ ਹਾਂ ਹੁਣ ਉਹਨੂੰ ਥੋੜਾ ਜਿਹਾ ਠਹਿਰਾਵ ਜਿਹਾ ਹੋ ਗਿਆ ਭਾਵੇਂ ਸੱਪ ਹੀ ਹੈ ਪਰ ਗੱਲ ਮਨੁੱਖਾਂ ਦੀ ਆਵਾਜ਼ ਵਿੱਚ ਕਰਦਾ ਪਿਆ ਸੀ ਉਹ ਕਹਿਣ ਲੱਗਾ ਕਿ ਤੂੰ ਭਵਿਕ ਬਾਣੀ ਕਰਨੀ ਹੈ ਨਾ ਜਾਂ ਤੂੰ ਰਾਜੇ ਨੂੰ ਜਾ ਕੇ ਇਹ ਗੱਲ ਕਹਿ ਦੇਈ ਕਿ ਰਾਜਾ ਅਗਲੇ ਮਹੀਨੇ ਤੇਰੇ ਨਗਰ ਤੇਰੇ ਜੰਗਲ ਜਾਂ ਤੇਰੇ ਖੇਤ ਵਿੱਚ ਇੱਕ ਭਿਆਨਕ ਅੱਗ ਲੱਗਣ ਵਾਲੀ ਹੈ ਉਹ ਤੇਰਾ ਬੜਾ ਭਾਰੀ ਨੁਕਸਾਨ ਕਰੇਗੀ ਪਰ ਜੇਕਰ ਸਮਾਂ ਰਹਿੰਦੇ ਤੂੰ ਉਸ ਦਾ ਖਿਆਲ ਰੱਖ ਲਿਆ ਇਹ ਸਾਰਾ ਕੁਝ ਫਿਰ ਠੀਕ ਹੋ ਜਾਵੇਗਾ ਉਹ ਕਹਿਣ ਲੱਗਾ ਜਿਹੜਾ ਗਰੀਬ ਮਨੁੱਖ ਸੀ ਕਹਿੰਦਾ ਕਿ ਜੇ ਸੱਚ ਨਾ ਹੋਇਆ ਤੇ ਰਾਜੇ ਨੇ ਫਿਰ ਕਹਿਣਾ ਕਿ ਤੂੰ ਐਵੇਂ ਝੂਠ ਬੋਲ ਗਿਆ ਸੱਪ ਕਹਿੰਦਾ ਕਿ ਜਾ ਇਸ ਨੂੰ ਤੂੰ ਇਦਾਂ ਹੀ ਕਰਕੇ ਆ ਹੁਣ ਉਹ ਗੱਲ ਸੁਣ ਕੇ ਰਾਜੇ ਦੇ ਮਹਿਲ ਪਹੁੰਚ ਜਾਂਦਾ ਹੈ ਹੁਣ ਉਹ ਜਾਣਦੇ ਸਮੇਂ ਉਹਨੂੰ ਇਹਨਾ ਕਹਿ ਗਿਆ ਕਿ ਸੱਪ ਨੂੰ ਕਹਿੰਦਾ ਕਿ ਜੇ ਇਹ ਗੱਲ ਸੱਚ ਹੋ ਗਈ ਨਾ ਰਾਜਾ ਮੈਨੂੰ ਜੋ ਵੀ ਇਨਾਮ ਦੇਵੇਗਾ ਮੈਂ ਅੱਧਾ ਤੇਰੇ ਨਾਲ ਵੰਡ ਕੇ ਜਾਵਾਂਗਾ। ਉਹ ਸੱਪ ਤੋਂ ਸੰਤ ਫਕੀਰ ਬਣੇ ਸਨ। ਉਹਨਾਂ ਨੂੰ ਚਾਹੀਦਾ ਹੀ ਕੁਝ ਨਹੀਂ ਸੀ। ਉਹਨਾਂ ਕਿਹਾ ਠੀਕ ਹੈ। ਉਹ ਹੰਗਾਰਾ ਭਰ ਦਿੱਤਾ ਤੇ ਹੁਣ ਉਹ ਗਰੀਬ ਮਨੁੱਖ ਚਲਿਆ ਗਿਆ ਤੇ ਰਾਜੇ ਦੇ ਮਹਿਲ ਵਿੱਚ ਹੁਣ ਸਵੇਰੇ ਸਵੇਰੇ ਸਾਰੇ ਭੁੱਖ ਪਾਣੀ ਕਰਦੇ ਪਏ ਸਨ ਤੇ ਇਹ ਵੀ ਕਤਾਰ ਵਿੱਚ ਖੜਾ ਹੋ ਗਿਆ। ਜਦੋਂ ਇਹਦੀ ਵਾਰੀ ਆਈ ਇਹਦਾ ਨਾਮ ਪਤਾ ਸਾਰਾ ਕੁਝ ਲਿਖਿਆ ਗਿਆ ਕਹਿਣ ਲੱਗਾ ਰਾਜਾ ਅਗਲੇ ਮਹੀਨੇ ਤੇਰੇ ਸ਼ੁਰੂਆਤ ਦੇ ਵਿੱਚ ਹੀ ਤੇਰੇ ਜਿੰਨੇ ਵੀ ਖੇਤ ਹਨ ਬਾਗ ਹਨ ਜਾਂ ਨਗਰ ਹਨ ਇਹਨਾਂ 'ਚ ਭਿਆਨਕ ਅੱਗ ਲੱਗਣ ਵਾਲੀ ਹੈ ਪਰ ਜੇਕਰ ਤੂੰ ਸਮਾਂ ਰੱਖਦਿਆਂ ਹੀ ਪਰਬੰਧ ਕਰ ਲਵੇਂਗਾ ਸਭ ਕੁਝ ਠੀਕ ਹੋ ਜਾਵੇਗਾ ਇਹਨਾਂ ਕਹਿ ਕੇ ਉਹ ਘਰ ਚੱਲ ਗਿਆ ਤੇ ਹੁਣ ਰਾਜੇ ਨੇ ਸਾਰਿਆਂ ਦੀ ਭਵਿੱਖ ਬਾਣੀਆਂ ਨੂੰ ਬੜੀ ਬਰੀਕੀ ਤੇ ਗੌਰ ਨਾਲ ਸੁਣਿਆ ਰਾਜੇ ਨੇ ਕੀ ਕੀਤਾ ਕਿ ਜਿੰਨੇ ਖੇਤ ਖਲਿਆਣਾ ਦੇ ਕੋਲ ਛੱਪੜ ਸਨ ਸਾਰੇ ਪਾਣੀ ਦੇ ਨਾਲ ਭਰ ਦਿੱਤੇ ਹੁਣ ਆਸ-ਪਾਸ ਉਹਨਾਂ ਨਗਰਾਂ ਦੇ ਬڑے ਡੂੰਘੇ ਟੋਏ ਪਟਵਾ ਕੇ ਆਸੇ-ਪਾਸੇ ਪਾਣੀ ਭਰ ਦਿੱਤਾ ਜੰਗਲਾਂ ਦੇ ਵਿੱਚ ਸੁੱਕੀਆਂ ਲੱਕੜਾਂ ਦੇ ਪੱਤੇ ਥੱਲੇ ਸਾਫ਼ ਕਰਵਾ ਕੇ ਹਰੇ-ਹਰੇ ਉਹਨਾਂ ਨੇ ਸਿਰਫ਼ ਰੁੱਖ ਹੀ ਛੱਡੇ ਬਾਕੀ ਆਸੇ-ਪਾਸੇ ਵੱਡੇ-ਵੱਡੇ ਟੋਏ ਪੁੱਟ ਕੇ ਪਾਣੀ ਨਾਲ ਭਰ ਦਿੱਤੇ ਉਹਨਾਂ ਬੜੇ ਸਾਰੇ ਐਵੇਂ ਦੇ ਕੰਮ ਕੀਤੇ ਜਿਸ ਨਾਲ ਅਗਨ ਨੂੰ ਪਕੜਿਆ ਜਾਵੇ ਇੱਕ ਦਿਨ ਆਇਆ ਤੇ ਅੱਗ ਲੱਗੀ ਪਰ ਇੰਨੇ ਪ੍ਰਬੰਧ ਸਨ ਕਿ ਅੱਗ ਨੂੰ ਪਹਿਲਾਂ ਹੀ ਭਜਾ ਦਿੱਤਾ ਗਿਆ। ਹੁਣ ਜਦੋਂ ਰਾਜੇ ਨੇ ਉਸ ਮਨੁੱਖ ਨੂੰ ਬੁਲਾਇਆ, ਉਹ ਗਰੀਬ ਮਨੁੱਖ ਉੱਥੇ ਆਇਆ, ਰਾਜਾ ਬੜਾ ਪ੍ਰਸੰਨ ਹੋਇਆ। ਰਾਜਾ ਕਹਿਣ ਲੱਗਾ ਤੇਰੀ ਭਵਿਕ ਬਾਣੀ ਦੇ ਸਦਕਾ ਨਾਲ ਅੱਜ ਸਾਰੇ ਜਾਨੇ ਬਚ ਗਏ ਹਨ। ਇਸ ਕਰਕੇ ਤੈਨੂੰ ਇਨਾਮ ਦਿੱਤਾ ਜਾਵੇਗਾ। ਹੁਣ ਉਹਨੂੰ 10000 ਸੋਨੇ ਦੀਆਂ ਮੋਹਰਾਂ ਦਿੱਤੀਆਂ। ਰਾਜਾ ਇੰਨਾ ਪ੍ਰਸੰਨ ਸੀ ਕਿ ਇਸ ਦੇ ਕਰਕੇ ਸਾਰਾ ਹੀ ਡੰਗਰ ਵੱਸ਼ਾ ਖੇਤੀਬਾੜੀ, ਬਾਗ ਤੇ ਮਹਿਲ ਤੇ ਲੋਕ ਵੀ ਬਚ ਚੁੱਕੇ ਸਨ ਉਹਨੂੰ ਕਹਿੰਦਾ ਕਿ ਜੇ ਹੋਰ ਵੀ ਕੁਝ ਚਾਹੀਦਾ ਮੈਨੂੰ ਦੱਸ ਹੁਣ ਉਹ ਜਿਹੜਾ ਗਰੀਬ ਮਨੁੱਖ ਸੀ ਉਹਦੇ ਮਨ 'ਚ ਨਾ ਲਾਲਚ ਘਰ ਕਰ ਗਿਆ ਉਹਨੇ ਜਦੋਂ ਲਾਲਚ ਕੀਤਾ ਤੇ ਕਹਿਣ ਲੱਗਾ ਕਿ ਹੁਣ 5000 ਸੋਨੇ ਦੀਆਂ ਮੋਹਰਾਂ ਉਹ ਸੱਪ ਨੂੰ ਦੇਣੀਆਂ ਪੈਣੀਆਂ ਹਨ ਕੁਝ ਐਸਾ ਕਰਾਂ ਕਿ ਉਹਨੂੰ ਨਾ ਦੇਣੀਆਂ ਪੈਣ ਤੇ ਦੱਸ ਹੁਣ ਮੈਂ ਕੀ ਕਰਾਂ ਤੇ ਕਿਵੇਂ ਮੈਂ ਇੰਨਾਂ ਸਾਰਿਆਂ ਨੂੰ ਘਰ ਲੈ ਜਾਵਾਂ ਉਹ ਕਹਿੰਦਾ ਕਿ ਰਾਜਾ ਜੀ ਜੇ ਕੁਝ ਦੇਣਾ ਚਾਹੁੰਦੇ ਹੋ ਐਵੇਂ ਕਰੋ ਕਿ ਮੈਨੂੰ 4 ਪੰਜ ਸੈਨਿਕ ਦੇ ਦਿਓ ਉਹ ਸਿਰ ਤੇ ਜਿੰਨਾ ਭਾਰ ਉਹ ਲੱਕੜਾਂ ਦਾ ਚੁੱਕ ਸਕਣ ਉਹਨਾਂ ਨੂੰ ਚੁਕਾ ਦੇਣ ਉਹ ਰਾਜੇ ਨੇ ਕਿਹਾ ਠੀਕ ਹੈ ਉਹ ਲੈ ਕੇ ਗਏ ਉਹਦੇ ਬਾਗ ਤੋਂ ਬਾਹਰ ਥੋੜੀ ਜਹੀ ਦੂਰੀ ਤੇ ਰੁੱਖ ਸੀ ਉਹਨੇ ਨਾ ਉਹਦੇ ਥੱਲੇ ਆ ਕੇ ਇੱਕ ਵੱਡੀ ਸਾਰੀ ਖੁੱਡ ਸੀ ਉਹਦੇ ਸਾਹਮਣੇ ਸਾਰੀਆਂ ਹੀ ਲੱਕੜਾਂ ਰੱਖ ਕੇ ਉੱਥੇ ਅੱਗ ਲਗਾ ਦਿੱਤੀ ਕੁਝ ਸਮੇਂ ਬਾਅਦ ਧੂਆ ਇੰਨਾ ਹੋ ਗਿਆ ਕਿ ਉਹ ਜਿਹੜਾ ਸੱਪ ਸੀ ਉੱਥੇ ਜਿਹੜੇ ਸੰਤ ਫਕੀਰ ਸਨ ਉਹਨਾਂ ਹੋਰ ਪਾਸੇੋਂ ਖੁੱਡ ਕੱਢ ਕੇ ਉੱਥੋਂ ਚਲੇ ਗਏ ਉਹਨਾਂ ਅ ਪੈਸੇ 10000 ਜਿਹੜੀਆਂ ਸੋਨੇ ਦੀਆਂ ਮੋਹਰਾਂ ਸਨ ਉਹਨਾਂ ਨੂੰ ਖਰਚਣ ਲੱਗਾ ਕਿਹਾ ਜਾਂਦਾ ਜਦੋਂ ਮਨੁੱਖ ਆਪਣੀ ਮਿਹਨਤ ਨਾਲ ਪੈਸਾ ਨਹੀਂ ਕਮਾਉਂਦਾ ਕਿਸੇ ਨੂੰ ਉਹ ਐਸ਼ ਪ੍ਰਸਤੀ ਕਿਸੇ ਨੂੰ ਐਵੇਂ ਹੀ ਮਿਲ ਜਾਂਦੀ ਹੈ ਕਿਸੇ ਦੇ ਆਪਣੇ ਮਾਮੇ ਦੀ ਕਹਿ ਲਓ ਜਾਂ ਪਿਓ ਦਾਦੇ ਦੀ ਜਾਇਦਾਦ ਜਦੋਂ ਮਿਲੀ ਹੁੰਦੀ ਹੈ ਉਹਨੇ ਆਪਣੇ ਹੱਥੀਂ ਕਿਰਤ ਕਮਾਈ ਨਹੀਂ ਕੀਤੀ ਹੁੰਦੀ ਮਿਹਨਤ ਨਹੀਂ ਹੁੰਦੀ ਬਸ ਉਹਨੂੰ ਮਿਲੀ ਹੁੰਦੀ ਹੈ ਤੇ ਉਸ ਨੂੰ ਪਤਾ ਨਹੀਂ ਹੁੰਦਾ ਕਿ ਉਸ ਨੂੰ ਖਰਚ ਕਿਵੇਂ ਕਰਨਾ ਹੈ ਫਿਰ ਉਹਨੇ ਇਦਾਂ ਹੀ ਉਡਾਉਣਾ ਪੈਸਾ ਸ਼ੁਰੂ ਕਰ ਦਿੱਤਾ ਜਦੋਂ ਉਡਾਏ ਤੇ ਖਾਲੀ ਬੈਠਿਆਂ ਦੇ ਖੂਬੀ ਖਾਲੀ ਹੋ ਜਾਂਦੇ ਹਨ ਉਹ ਤਾਂ ਸਿਰਫ 10000 ਹੀ ਸੋਨੇ ਦੀਆਂ ਮੋਹਰਾਂ ਸਨ ਦੋ ਕੁ ਸਾਲ ਲੰਘੇ ਤੇ ਉਹ ਸਾਰੇ ਪੈਸੇ ਖਤਮ ਹੋ ਗਏ ਉਹਦੀ ਪਤਨੀ ਕਹਿੰਦੀ ਕਿ ਫਿਰ ਤੂੰ ਜਾ ਤੇ ਉੱਥੇ ਜਾ ਕੇ ਭਵਿਕ ਬਾਣੀ ਕਰਕੇ ਆ ਹੁਣ ਉਹ ਡਰਦਾ ਉਸ ਨੂੰ ਨਾ ਦੱਸਦਾ ਕਿ ਸੱਬ ਤੋਂ ਪੁੱਛ ਕੇ ਭਵਿਕ ਬਾਣੀ ਕੀਤੀ ਸੀ ਸਾਪਨੂ ਤੇ ਮੈਂ ਲੱਕੜਾਂ ਬਾਲ ਕੇ ਪਹਿਲਾਂ ਹੀ ਸਵਾਹ ਕਰ ਆਇਆ ਹਾਂ ਹੁਣ ਭੁਖ ਬਾਨੇ ਕਿੱਥੋਂ ਹੋਵੇਗੀ ਹੁਣ ਪਤਨੀ ਇੰਨਾ ਜ਼ਿਆਦਾ ਲੜੀ ਤੇ ਉਹਦੇ ਕਹਿਣ ਤੇ ਉੱਥੇ ਚਲਾ ਗਿਆ ਹੁਣ ਜਦੋਂ ਜਾਂਦਾ ਹੈ ਤੇ ਉਹਦੇ ਨਾਲ ਉਹਦਾ ਜਿਹੜਾ ਜਦੋਂ ਤੁਰਦਾ ਜਾਂਦਾ ਹੈ ਤੇ ਉੱਥੇ ਥਾਂ ਤੇ ਰਾਜੇ ਦੇ ਕੋਲ ਫਿਰ ਉਸੇ ਹੀ ਰੁੱਖ ਦੇ ਥੱਲੇ ਬਾਗ ਕੋਲ ਆ ਕੇ ਆਰਾਮ ਕਰਨ ਲੱਗਾ ਫਿਰ ਉਹ ਓਵੇਂ ਹੀ ਮਨੁੱਖ ਬੋਲਦਾ ਕਿ ਮਨਾ ਤੂੰ ਫਿਰ ਗਰੀਬ ਹੋ ਗਿਆ ਹੁਣ ਰਾਜੇ ਨੂੰ ਜਾ ਕੇ ਭੁਖ ਬਾਨੇ ਕੀ ਕਰਾਂਗਾ ਐਵੇਂ ਗੱਲਾਂ ਕਰਦਾ ਪਿਆ ਸੀ ਤੇ ਹੁਣ ਜਦੋਂ ਐਵੇਂ ਗੱਲਾਂ ਕਰੇ ਉਹਨੇ ਫਿਰ ਸੱਪ ਆ ਗਿਆ। ਉਹਨੂੰ ਵੇਖ ਕੇ ਘਬਰਾ ਗਿਆ ਕਿ ਮੈਂ ਤਾਂ ਇਹਦੇ ਪ੍ਰਾਣ ਹਰੇ ਸਨ ਇਹਨੇ ਫਿਰ ਪ੍ਰਾਣ ਲੈ ਕੇ ਮੇਰੇ ਨਾਲ ਫਿਰ ਇਹਦੇ ਨਾਲ ਦਗਾ ਕੀਤਾ। 5000 ਸੋਨੇ ਦੀਆਂ ਮੋਹਰਾਂ ਦੇਣੀਆਂ ਸਨ ਮੈਂ ਇਸ ਨੂੰ ਉਹ ਵੀ ਨਹੀਂ ਦਿਤੀਆਂ। ਹੁਣ ਨਾ ਉਹਨੂੰ ਕਹਿਣ ਲੱਗਾ ਵੇਖ ਲੈ ਮੈਨੂੰ ਮਾਫ਼ ਕਰ ਦੇ। ਮੇਰੇ ਮਨ 'ਚ ਲਾਲਚ ਆ ਗਿਆ ਸੀ ਤੇ ਲਾਲਚ ਨੇ ਜਿਹੜਾ ਮੈਨੂੰ ਮਾਰ ਹੀ ਦਿੱਤਾ ਸੀ। ਜਿਸ ਕਰਕੇ ਮੈਂ ਤੈਨੂੰ 5000 ਸੋਨੇ ਦੀਆਂ ਮੋਹਰਾਂ ਨਹੀਂ ਸੀ ਦੇਣਾ ਚਾਹੁੰਦਾ ਮੈਂ ਨਾ ਇਹ ਇੱਕ ਕੰਮ ਕੀਤਾ ਸੱਪ ਕਹਿੰਦਾ ਕਿ ਕੋਈ ਨਾ ਕੋਈ ਨਾ ਇਹ ਤੇਰੀ ਬਿਰਤੀ ਹੈ ਤੂੰ ਲਾਲਚਵਸ ਆ ਗਿਆ ਤੇ ਤੇਰੇ ਕਰਕੇ ਤੂੰ ਲਾਲਚ ਵਿੱਚ ਆ ਕੇ ਸਾਰਾ ਕੁਝ ਹੀ ਕੀਤਾ ਪਰ ਤੇਰੀ ਬਿਰਤੀ ਲਾਲਚ ਵਾਲੀ ਸੀ ਤੂੰ ਕਰਤਾ ਮੇਰੀ ਬਿਰਤੀ ਜਿਹੜੀ ਉਹ ਚੰਗੇ ਕਰਮ ਵਾਲੀ ਹੈ ਮੈਂ ਤੈਨੂੰ ਹੁਣ ਇੱਕ ਕੰਮ ਹੋਰ ਦੱਸਦਾ ਤੂੰ ਰਾਜੇ ਨੂੰ ਜਾ ਕੇ ਉਹ ਭਵਿਕ ਬਾਣੀ ਕਰ ਦੇਵੇਂ ਰਾਜੇ ਨੂੰ ਜਾ ਕੇ ਕਹਿ ਦੇਵੇਂ ਇਸ ਵਾਰ ਤੇਰੇ ਪੂਰੇ ਨਗਰ ਵਿੱਚ ਬੜੀ ਜਿਆਦਾ ਹੜ ਆ ਜਾਣੇ ਹਨ ਤੂੰ ਨਾ ਆਪਣਾ ਬੰਦੋਬਸਤ ਪਹਿਲਾਂ ਹੀ ਕਰ ਲੈ ਬੜੇ ਜਿਆਦਾ ਮੀਂਹ ਪੈਣ ਵਾਲੇ ਹਨ ਉਹ ਕਹਿੰਦਾ ਜੀ ਠੀਕ ਹੈ ਇਹਨਾਂ ਸੁਣ ਕੇ ਉਹ ਜਾਣ ਲੱਗਿਆ ਤੇ ਫਿਰ ਕਿਹਾ ਜੋ ਮਿਲੇਗਾ ਤੈਨੂੰ ਅੱਧਾ ਦੇ ਦੇਵਾਂਗਾ ਹੁਣ ਰਾਜੇ ਦੇ ਕੋਲ ਜਾ ਕੇ ਪੇਸ਼ ਹੋਇਆ ਤੇ ਰਾਜੇ ਤੇ ਪਹਿਲਾਂ ਹੀ ਪਹਿਚਾਣਦਾ ਸੀ ਕਹਿਣ ਲੱਗਾ ਰਾਜਾ ਇਹ ਜਿਹੜਾ ਮਹੀਨਾ ਹੈ ਨਾ ਇਸ ਦੇ ਅੰਤ ਜਦੋਂ ਆਉਣਾ ਹੈ ਭਾਵ ਕਿ 25 26 ਤਰੀਕ ਨੂੰ ਉਦੋਂ ਤੇਰੇ ਇਸ ਨਗਰ ਵਿੱਚ ਹੜ ਆਉਣ ਵਾਲੇ ਹਨ ਤੂੰ ਬੰਦੋਬਸਤ ਕਰ ਲੈ ਹੁਣ ਰਾਜੇ ਨੇ ਅੱਗ ਸਮੇਂ ਪਹਿਲਾਂ ਹੀ ਉੱਥੇ ਬੜੇ ਵੱਡੇ ਵੱਡੇ ਟੋਏ ਤੇ ਤਲਾਬ ਖੂਪਟਵਾਏ ਸਨ ਹੁਣ ਉਸਨੇ ਕਿਹਾ ਕਿ ਸਾਰੇ ਖਾਲੀ ਕਰ ਦਿੱਤੇ ਜਾਣ ਜਿਹੜੇ ਹੜ ਆਉਣ ਵਾਲੇ ਪਾਣੀ ਹਨ ਇਸ ਖਾਲੀ ਜਗ੍ਹਾ ਵਿੱਚ ਆਪੇ ਭਰ ਜਾਣਗੇ ਤੇ ਆਸ-ਪਾਸ ਐਸੇ ਪ੍ਰਬੰਧ ਹੋਰ ਕਰ ਦਿੱਤੇ ਜਾਣ ਜਿਹੜਾ ਹੜ ਨਗਰਾਂ ਵਿੱਚ ਨਾ ਆਵੇ ਤੇ ਖੇਤੀਬਾੜੀ ਦੇ ਕੰਮਾਂ ਨੂੰ ਨੁਕਸਾਨ ਨਾ ਪਹੁੰਚ ਸਕੇ ਕਹਿੰਦੇ ਕੁਝ ਦਿਨ ਲੰਘੇ ਤੇ ਹੜ ਬੜਾ ਆ ਗਿਆ ਤੇ ਰਾਜੇ ਨੇ ਹੁਣ ਉਸ ਨੂੰ ਉੱਥੇ ਰੁਕਣ ਲਈ ਕਿਹਾ ਹੁਣ ਉਹਨਾਂ ਨੂੰ ਰਾਜੇ ਨੂੰ ਪਹਿਲਾਂ ਹੀ ਪਤਾ ਸੀ ਹੜ ਆਉਣੇ ਹਨ ਤੇ 5 ਦਿਨ ਬਾਅਦ ਜਦੋਂ ਹੜ ਆਏ ਹੁਣ ਆਉਂਦੇ ਅਸਾਰ ਹੀ ਜਿਹੜੇ ਤਲਾਬ ਖਾਲੇ ਸਨ ਸਾਰਿਆਂ ਨੂੰ ਭਰ ਦਿੱਤਾ ਗਿਆ ਨਗਰ ਦੇ ਬਾਹਰ ਡੂੰਘੇ ਟੋਏ ਪੁੱਟੇ ਸਨ ਪਾਣੀ ਉਹਨਾਂ ਵਿੱਚ ਭਰ ਗਿਆ ਨਦੀਆਂ ਦਾ ਵਹਾਅ ਵੀ ਘਟ ਸੀ ਤੇ ਇਸ ਤਰ੍ਹਾਂ ਉਹ ਹੜ ਪਾਣੀ ਦੇ ਇੱਕ ਹਫ਼ਤੇ ਦੇ ਅੰਦਰ ਹੀ ਉਹਨਾਂ ਟੋਇਆਂ ਵਿੱਚ ਵੜ ਗਿਆ ਉਹਨੂੰ ਇਸੇ ਹਿਸਾਬ ਦੇ ਨਾਲ ਰਾਜੇ ਨੇ ਉਥੋਂ ਕੱਢ ਦਿੱਤਾ ਹੁਣ ਰਾਜਾ ਬੜਾ ਪ੍ਰਸੰਨ ਸੀ ਕਿ ਇਹ ਮਨੁੱਖ ਬੜਾ ਜ਼ਿਆਦਾ ਗਿਆਨਵਾਨ ਹੈ ਇਹਨੇ ਦੂਜੀ ਵਾਰ ਮੇਰੇ ਨਗਰ ਨੂੰ ਬਚਾਇਆ ਹੈ ਉਹਨੇ ਫਿਰ 10000 ਸੋਨੇ ਦੀਆਂ ਮੋਹਰਾਂ ਦਿੱਤੀਆਂ ਤੇ ਨਾਲ ਕਿਹਾ 10 ਤੈਨੂੰ ਕੋਈ ਹੋਰ ਜ਼ਰੂਰਤ ਉਹ ਕਹਿਣ ਲੱਗਾ ਫਿਰ 5000 ਸੋਨੇ ਦੀਆਂ ਮੋਹਰਾਂ ਜਿਹੜੀਆਂ ਹਨ ਸੱਪ ਨਾਲ ਵੰਡਣੀਆਂ ਪੈਣਗੀਆਂ ਕਹਿੰਦਾ ਰਾਜਾ ਤੇਰੇ ਬਾਗ ਦੇ ਕੋਲ ਦਾ ਮੈਂ ਚਾਹੁੰਦਾ ਹਾਂ ਉੱਥੇ ਬੜੇ ਵੱਡੇ ਤੇ ਵੱਡੇ ਤੂੰ ਰੁੱਖ ਲਗਵਾ ਦੇ ਤੇ ਉਹਨਾਂ ਰੁੱਖਾਂ ਨੂੰ ਪਾਣੀ ਪਾਇਆ ਕਰ ਹੁਣ ਉਹ ਰੁਕਦੇ ਆਸੇ-ਪਾਸੇ ਉਹਨੇ ਬੜਾ ਵੱਡਾ ਇੱਕ ਖੱਡਾ ਕਰਵਾ ਲਿਆ ਤੇ ਨਾਲ ਹੀ ਉਸ ਨੂੰ ਕਹਿ ਕੇ ਗਿਆ ਸੀ ਪਾਣੀ ਪਰਵਾ ਦੇ ਆਸੇ-ਪਾਸੇ ਪਾਣੀ ਵੀ ਪਰਵਾ ਦਿੱਤਾ ਗਿਆ ਹੁਣ ਨਾ ਜਦੋਂ ਉਹ ਜਿਹੜਾ ਸੱਪ ਸੀ ਨਾ ਉਹ ਪਾਣੀ ਉੱਥੇ ਜਦੋਂ ਖੱਡਾਂ ਵਿੱਚ ਆ ਗਿਆ ਤੇ ਉਹ ਵਿਚਾਰਾ ਫਿਰ ਹੋਰ ਕਿਸੇ ਪਾਸਿਓਂ ਨਿਕਲ ਕੇ ਉੱਪਰ ਆਇਆ ਜਦੋਂ ਘਰ ਗਿਆ ਤੇ ਫਿਰ 10000 ਸੋਨੇ ਦੀਆਂ ਮੋਹਰਾਂ ਉਹ ਥੋੜੀਆਂ ਹੀ ਖਰਚ ਕਰਕੇ 2 ਸਾਲ ਦੇ ਅੰਦਰ ਉਹਨੇ ਖਰਚ ਕਰ ਦਿੱਤੀਆਂ ਹੁਣ ਤੀਜੀ ਵਾਰ ਉਹਦੀ ਪਤਨੀ ਕਹਿੰਦੀ ਕਿ ਜਾ ਤੂੰ ਦੋ ਵਾਰ ਉਹਦੇ ਨਾਲ ਐਵੇਂ ਹੀ ਕਰ ਦਿੱਤਾ ਉਹ ਦੋ ਦੂਜੀ ਵਾਰ ਤੇ ਇਹਨੂੰ ਪਤਾ ਨਹੀਂ ਬਚਿਆ ਵੀ ਹੋਣਾ ਕਿ ਨਹੀਂ ਹੁਣ ਉਹਦੀ ਪਤਨੀ ਕਹਿੰਦੀ ਕਿ ਤੂੰ ਫੇਰ ਜਾ ਉਹ ਸੋਚਦਾ ਰਿਹਾ ਕਿ ਮੈਂ ਕੀ ਕਰਾਂ ਮੈਂ ਤਾਂ ਅੱਗੇ ਹੀ ਸੱਪ ਨਾਲ ਦੋ ਵਾਰ ਇਦਾਂ ਕਰ ਦਿੱਤਾ ਹੈ ਪਤਾ ਨਹੀਂ ਹੁਣ ਬਚਿਆ ਵੀ ਹੋਣਾ ਜਾਂ ਨਹੀਂ ਘਰ ਵਾਲੀ ਦੇ ਤਾਣੇ ਮਿਹਣੇ ਸੁਣ ਕੇ ਉੱਥੋਂ ਚਲਾ ਗਿਆ ਤੇ ਜਾ ਕੇ ਰੁੱਖ ਦੇ ਥੱਲੇ ਬੈਠ ਗਿਆ ਜਦੋਂ ਰੁੱਖ ਦੇ ਥੱਲੇ ਜਾ ਕੇ ਬੈਠਿਆ ਸੱਪ ਫੇਰ ਆ ਗਿਆ ਹੁਣ ਉਹ ਲੰਮੇ ਪੈ ਕੇ ਮਾਫੀਆਂ ਮੰਗੇ ਤੇ ਸੱਪ ਕਹਿੰਦਾ ਤੈਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ ਉਹ ਤੇਰੀ ਬਿਰਤੀ ਹੈ ਤੂੰ ਲਾਲਚ ਕੀਤਾ ਲਾਲਚ ਬਸ ਆ ਕੇ ਫਿਰ ਮੇਰੀ ਜਾਨ ਲੈਣੀ ਚਾਹੀ ਪਰ ਮੈਂ ਉਮੀਦਾਂ ਨਹੀਂ ਜਿਹੜੇ ਆਪਣੀ ਮਦਦ ਕਰਦੇ ਹਨ ਉਹਦੀ ਹਮੇਸ਼ਾ ਪਰਮਾਤਮਾ ਮਦਦ ਕਰਦੇ ਹਨ ਜਦੋਂ ਆਪਾਂ ਆਪਣੀ ਮਦਦ ਕੋਈ ਕਰਦਾ ਹੈ ਤਾਂ ਆਪ ਉਸ ਨੂੰ ਜਦੋਂ ਨੁਕਸਾਨ ਪਹੁੰਚਾਉਂਦੇ ਹਨ ਫਿਰ ਅਗਲਾ ਵੀ ਨੁਕਸਾਨ ਹੀ ਪਹੁੰਚਾਉਂਦਾ ਹੈ ਹੁਣ ਸੱਪ ਕਹਿੰਦਾ ਕਿ ਮੈਂ ਤੈਨੂੰ ਭਵਿੱਖਬਾਣੀ ਦੱਸਦਾ ਹਾਂ ਤੂੰ ਉਹ ਜਾ ਕੇ ਕਰੇ ਪਰ ਸੱਪ ਨੇ ਇਸ ਵਾਰ ਗਲਤ ਭਵਿੱਖਬਾਣੀ ਦੱਸੀ ਸੱਪ ਕਹਿੰਦਾ ਤੂੰ ਜਾ ਕੇ ਕਹੀਂ ਤੇਰੇ ਨਗਰ ਚ ਸੋਕਾ ਪੈਣ ਵਾਲਾ ਹੈ ਇਸ ਕਰਕੇ ਤੂੰ ਦਰਿਆ ਜਿੰਨੇ ਵੀ ਐਸੇ ਪਾਸੇ ਦੇ ਹਨ ਭਰ ਕੇ ਰੱਖ ਲੈ ਮੀਂਹ ਨਹੀਂ ਪੈਣਾ ਤੇ ਤੇਰੇ 6 ਮਹੀਨੇ ਤੱਕ ਮੀਂਹ ਦੀ ਕੋਈ ਖਬਰ ਨਹੀਂ ਹੁਣ ਇਹ ਗੱਲ ਸੁਣ ਕੇ ਰਾਜੇ ਕੋਲ ਗਿਆ ਤੇ ਰਾਜੇ ਨੇ ਉਸ ਨੂੰ ਇਤਬਾਰ ਹੋ ਚੁੱਕਿਆ ਸੀ ਤੇ ਉਹਨੇ ਜਾ ਕੇ ਕਿਹਾ ਰਾਜਾ ਤੇਰੇ ਨਗਰ ਚ ਸੋਕਾ ਪੈਣਾ ਹੈ ਰਾਜੇ ਨੇ ਜਿੰਨੇ ਦਰਿਆ ਦੇ ਐਸੇ ਪਾਸੇ ਪਾਣੀ ਸੀ ਕਹਿ ਲਾ ਕੇ ਜਿੰਨੇ ਵੀ ਤਲਾਸ ਹਨ ਖੱਡੇ ਪਟਵਾਏ ਸਾਰੇ ਪਾਣੀ ਨਾਲ ਭਰ ਲੈ 5 ਦਿਨ ਲੰਘੇ ਤੇ ਬੜਾ ਜ਼ਿਆਦਾ ਮੀਂਹ ਪੈਣਾ ਸ਼ੁਰੂ ਹੋ ਗਿਆ ਮੀਂਹ ਇੰਨਾ ਜ਼ਿਆਦਾ ਪਿਆ ਕਿ ਜਿਵੇਂ ਹੜ ਆ ਗਈ ਰਾਜਾ ਸਾਰੇ ਹੀ ਨਗਰ ਦੀਆਂ ਫਸਲਾਂ ਉਸ ਦੀਆਂ ਬਰਬਾਦ ਹੋ ਚੁੱਕੀਆਂ ਸਨ ਜਿਹੜੇ ਵੀ ਬੰਨ ਸਨ ਟੁੱਟ ਚੁੱਕੇ ਸਨ ਹੁਣ ਨਾ ਉਹਦੇ ਦਿਨਾਂ ਵਿੱਚ ਹੀ ਤਬਾਹੀ ਹੋਣੀ ਸ਼ੁਰੂ ਹੋ ਗਈ ਰਾਜੇ ਨੂੰ ਪੂਰਾ ਹੀ ਸਾਲ ਇਦਾਂ ਹੀ ਲੰਘ ਗਿਆ ਰਾਜੇ ਨੂੰ ਜਦੋਂ ਇਹ ਗੱਲ ਪਤਾ ਲੱਗੀ ਨਾ ਇਹਦੇ ਕਰਕੇ ਇਸ ਇਨਸਾਨ ਦੀ ਭਵਿਕ ਬਾਣੀ ਕਰਕੇ ਸਾਰਾ ਨੁਕਸਾਨ ਹੋਇਆ ਰਾਜੇ ਨੇ ਉਸ ਨੂੰ ਸੂਲੀ ਚੜਾ ਦਿੱਤਾ ਉਦੋਂ ਜਿਹੜੇ ਸੱਪ ਸੰਤ ਫਕੀਰ ਬਣੇ ਸਨ ਉਹਨਾਂ ਨੇ ਕਿਹਾ ਉਹ ਕਹਿੰਦੇ ਕਿ ਜਦੋਂ ਆਪਾਂ ਕਿਸੇ ਦਾ ਭਲਾ ਕਰਦੇ ਹਾਂ ਅਗਲਾ ਉਹਦਾ ਨੁਕਸਾਨ ਕਰੇ ਨਾ ਤਾਂ ਉਹ ਕਰਮਾਂ ਦੀ ਸਜ਼ਾ ਉਸ ਨੂੰ ਮਿਲਦੀ ਹੀ ਮਿਲਦੀ ਹੈ ਜੈਸਾ ਕਰਮ ਹੋਵੇ ਨਾ ਓਵੇਂ ਦਾ ਹੀ ਫਲ ਮਿਲਦਾ ਹੈ ਮੈਂ ਇਹਨੂੰ ਦੋ ਵਾਰ ਇਸ ਦਾ ਭਲਾ ਕੀਤਾ ਪਰ ਇਹਨੇ ਦੋਵੇਂ ਹੀ ਵਾਰ ਮੇਰੇ ਨਾਲ ਬੁਰਾ ਕੀਤਾ ਤੀਜੀ ਵਾਰ ਬੁਰਾ ਕੀਤਾ ਇਹਦੇ ਕਰਮ ਨੇ ਇਹਦੀ ਹੀ ਜਾਨ ਲੈ ਲਈ ਇਸ ਲਈ ਹਮੇਸ਼ਾ ਸਭ ਦੇ ਨਾਲ ਚੰਗਾ ਕਰੋ ਉਹਦੇ ਨਾਲ 1 ਰੁਪਇਆ ਜਾਂ ਕਹਿ ਲਓ ਕਿ ਜਦੋਂ ਆਪਾਂ ਕਿਸੇ ਦਾ 1 ਰੁਪਇਆ ਵੀ ਮਾਰ ਲੈਂਦੇ ਹਾਂ ਭਾਵ ਕੇ ਖਾ ਲੈਂਦੇ ਹਾਂ ਧੋਖੇ ਧੜੀ ਦੇ ਨਾਲ ਕਿਸੇ ਦੀ ਕੋਈ ਚੀਜ਼ ਹੜੱਪ ਲੈਂਦੇ ਹਾਂ ਤਾਂ 1 ਰੁਪਇਆ ਵੀ ਆਪਾਂ ਨੂੰ ਹਜ਼ਾਰਾਂ ਲੱਖਾਂ ਰੋਪ ਦੇ ਵਿੱਚ ਵਿਆਜ ਦੇ ਨਾਲ ਅੱਗੇ ਜਾ ਕੇ ਵਾਪਸ ਕਰਨਾ ਹੀ ਪੈਂਦਾ ਹੈ ਭਾਵ ਕੇ ਜੇਕਰ ਇਸ ਜਨਮ ਵਿੱਚ ਨਹੀਂ ਤਾਂ ਕਰਦੇ ਤਾਂ ਅਗਲੇ ਜਨਮ ਵਿੱਚ ਵਾਪਸ ਕਰਨਾ ਹੀ ਪੈਣਾ ਹੈ ਇਸ ਲਈ ਭਾਵੇਂ ਤੁਸੀਂ ਕਿਸੇ ਦਾ ਕੁਝ ਆਪਾਂ ਜਾਣੇ ਅਣਜਾਣੇ ਵਿੱਚ ਵੀ ਕੁਝ ਨਹੀਂ ਲਿਆ ਪਰ ਜਦੋਂ ਵੀ ਸਮਾਂ ਲੱਗੇ ਭਾਵੇਂ 1 ਰੁਪਇਆ ਹੀ ਹੈ ਕਿਸੇ ਥਾਂ ਤੇ ਜਾ ਕੇ ਜਿੱਥੇ ਆਪਾਂ ਨੂੰ ਪਤਾ ਹੈ ਦਾਨ ਧਰਮ ਹੋ ਰਿਹਾ ਹੈ ਕਿਸੇ ਨੂੰ ਜ਼ਰੂਰਤ ਹੈ ਉੱਥੇ ਭਾਵੇਂ 1 ਰੁਪਇਆ ਹੀ ਕਰੋ ਰੋਜ਼ ਕੱਢਣਾ ਸ਼ੁਰੂ ਕਰ ਦਿਓ ਰਸਤੇ ਵਿੱਚ ਕਿਸੇ ਗਰੀਬ ਨੂੰ ਦੇਣਾ ਸ਼ੁਰੂ ਕਰ ਦਿਓ ਜਿਸ ਨੂੰ ਤੁਸੀਂ ਵਾਅਦ ਤੋਂ ਵਾਅਦ ਦੇ ਸਕਦੇ ਹੋ ਕਿਸੇ ਨੂੰ ਅੰਨ ਦਾ ਦਾਨ ਕਰਿਆ ਕਰੋ ਰੁਪਇਆ ਦੇ ਕੁਝ ਦੇ ਕੱਪੜੇ ਲੈ ਦਿਆ ਕਰੋ ਕਿਸੇ ਬੱਚੇ ਗਰੀਬ ਨੂੰ ਪੜਨ ਲਈ ਕਾਪੀਆਂ ਕਿਤਾਬਾਂ ਲੈ ਦਿਆ ਕਰੋ ਬਸਤੇ ਲੈ ਦਿਆ ਕਰੋ ਤੇ ਨਾਲ ਹੀ ਨਾਲ ਜੇਕਰ ਤੁਸੀਂ ਇੰਜ ਤਰੀਕੇ ਦੇ ਨਾਲ ਦਾਨਪੁਣ ਕਰਨਾ ਸ਼ੁਰੂ ਕਰ ਦੇਵੋਗੇ ਤੁਹਾਡੇ ਕੀਤੇ ਹੋਏ ਜਿਹੜੇ ਮਾੜੇ ਵੀ ਕਰਮ ਹਨ ਉਹ ਵੀ ਕਰਮ ਸਿੱਧੇ ਹੋ ਜਾਣਗੇ ਤੁਹਾਡੇ ਖਾਤੇ ਵਹੀ ਜਿਹੜੇ ਮਾੜੇ ਕਰਮਾਂ ਵਾਲੇ ਹਨ ਸਾਫ਼ ਹੋਣੇ ਸ਼ੁਰੂ ਹੋ ਜਾਣੇ ਹਨ ਤੇ ਆਪਣੇ ਮਨ ਤੋਂ ਇਹ ਹੀ ਸੋਚੋ ਕਿ ਮੈਂ ਕਿਸੇ ਦਾ ਭਲਾ ਕਰਨਾ ਕਦੇ ਕਿਸੇ ਦਾ ਮਾੜਾ ਨਾ ਸੋਚੋ ਤੇ ਨਾ ਹੀ ਕਰੋ ਜਿਹੜੇ ਲੋਕ ਕਿਸੇ ਦਾ ਮਾੜਾ ਸੋਚਦੇ ਹਨ ਪਰਮਾਤਮਾ ਵੀ ਉਹਨਾਂ ਦੇ ਨਾਲ ਫਿਰ ਕਦੇ ਸਹਾਈ ਨਹੀਂ ਹੁੰਦੇ ਸਾ ਸੰਗਤ ਜੀ 1 ਰੁਪਏ ਦਾ ਦਾਨ ਵੀ ਤੁਹਾਨੂੰ ਜਿਹੜਾ ਹੈ ਨਾ ਤੁਹਾਡੇ ਲੱਖਾਂ ਕਰੋੜਾਂ ਪਾਪ ਜਿਹੜੇ ਹਨ ਉਹ ਦੂਰ ਕਰ ਸਕਦਾ ਹੈ ਤੁਹਾਡੇ ਕਰਮਾਂ ਵਿੱਚ ਬਦਲ ਸਕਦਾ ਹੈ ਚੰਗੇ ਕਰਮਾਂ ਵਿੱਚ ਜੇਕਰ ਤੁਸੀਂ ਚਾਹੋ ਤਾਂ ਫਿਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ